ਉਹਨਾਂ ਨੇ ਇੱਕ ਟੀਮ ਬਣਾਈ ਆ ਮੇਅਰ ਸਾਹਿਬ ਬੈਠੇ ਆ ਸਾਡੇ ਡਿਪਟੀ ਮੇਅਰ ਬੈਠੇ ਆ ਸੀਨੀਅਰ ਡਿਪਟੀ ਮੇਅਰ ਸਾਰੇ ਪੰਨੂ ਸਾਹਿਬ ਬਹੁਤ سارے ਜਿੰਨੇ ਵੀ ਮਾਜ਼ਬ ਸੱਜਣ ਹੈਗੇ ਆ ਔਰ ਮਾਨ ਸਾਹਿਬ ਨੇ ਔਰ ਅਰਵਿੰਦ ਕੇਜਰੀਵਾਲ ਜੀ ਮਨੀਸ਼ ਸੋਧਿਆ ਜੀ ਨੇ ਇਹਨਾਂ ਨੇ ਇੱਕ ਨਵੀਂ ਪਾਰਟੀ ਬਣਾ ਕੇ ਜੋ ਗੁਰੂਆਂ ਦਾ ਸੰਦੇਸ਼ ਸੀ ਜਿਹਦੇ ਵਾਸਤੇ ਸਾਡੇ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਕਿ ਇੱਕ ਆਮ ਲੋਕਾਂ ਦੀ ਸੇਵਾ ਕਰਨ ਵਾਲੀ ਪਾਰਟੀ ਜਿਹੜੀ ਸੇਵਾ ਭਾਵ ਨਾਲ ਕੰਮ ਕਰੇ ਆਮ ਲੋਕਾਂ ਬਾਰੇ ਸੋਚੇ ਜੇ ਗੁਰੂ ਨੇ ਕਿਹਾ ਸੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਤਾਂ ਮਾਨ ਸਾਹਿਬ ਨੇ ਹਮੇਸ਼ਾ ਸੋਚਿਆ ਅਰਵਿੰਦ ਕੇਜਰੀਵਾਲ ਜੀ ਨੇ ਸੋਚਿਆ ਕਿ ਜਿਹੜੇ ਗਰੀਬ ਬੰਦੇ ਆ ਉਹਨਾਂ ਦੇ ਬਿਜਲੀ ਦੇ ਬਿੱਲ ਮੁਫਤ ਕੀਤੇ ਪਹਿਲਾਂ ਬਿਜਲੀ ਦੇ ਬਿੱਲ ਜ਼ੀਰੋ ਕੀਤੇ ਔਰ ਹੁਣ ਉਹਨਾਂ ਦੇ ਹਸਤਾਲਾਂ ਦੇ ਬਿੱਲ ਜ਼ੀਰੋ ਕੀਤੇ ਇਹ ਇਸ ਤਰ੍ਹਾਂ ਦੇ ਕੰਮ ਕਦੇ ਮੈਨੂੰ ਲੱਗਦਾ ਕਿ ਪੰਜਾਬ ਦੇ ਕਈ ਤਾਂ ਜਦੋਂ ਬੰਦੇ ਮੈਂ ਪਿੰਡਾਂ ਵਿੱਚ ਜਾ ਕੇ ਮਿਲਦਾ ਜਿਹੜੇ ਗਰੀਬ ਬੰਦੇ ਆ ਉਹ ਕਹਿੰਦੇ ਡਾਕਟਰ ਸਾਹਿਬ 10 ਲੱਖ ਦਾ ਬੀਮਾ ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਇਹ ਸਾਨੂੰ ਵੀ ਕਦੇ ਉਹ ਜਿਹੀਆਂ ਸਹੂਲਤਾਂ ਮਿਲਣਗੀਆਂ ਔਰ ਪਿੰਡਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਸੀ ਨਸ਼ੇ ਵੇਚਣ ਵਾਲਿਆਂ ਦੀ ਤੂਤੀ ਬੋਲਦੀ ਸੀ ਅੱਜ ਸਾਡੇ ਵਿਲੇਜ ਡਿਫੈਂਸ ਕਮੇਟੀ ਦੇ ਇਹ ਵੀ ਮੈਂ ਕਹਿੰਦਾ ਗੁਰੂ ਦੀ ਸੇਵਾ ਹੈ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਇਸ ਤੋਂ ਵੱਡੀ ਸੇਵਾ ਨਹੀਂ ਹੋ ਸਕਦੀ ਇਹਦੇ ਵਿੱਚ ਵੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਇੱਕ ਵਿਲੇਜ ਡਿਫੈਂਸ ਕਮੇਟੀ ਨੇ ਕਿਲੋਆਂ ਦੀ ਜੜੀ ਹੈਰੋਇਨ ਫੜ ਕੇ ਔਰ ਸਮਗਦਰਾਂ ਨੂੰ ਭਾਜੜਾ ਪਈਆਂ ਹੋਈਆਂ ਸੋ ਇਹ ਜਿਹੜੇ ਸਾਰੇ ਨੇਕ ਕੰਮ ਮਾਨ ਸਰਕਾਰ ਕਰ ਰਹੀ ਹੈ ਔਰ ਹਰਪਾਜ ਨੇਜਾ ਵਰਗੇ ਜਿਹੜੇ ਮੈਰਿਟੋਰੀਅਸ ਬੰਦੇ ਆ ਜਿਹੜੇ ਕੰਮ ਕਰਦੇ ਆ ਦਿਨ ਰਾਤ ਲਗਨ ਦੇ ਨਾਲ ਔਰ ਬੜੀ ਵੱਡੀ ਕਹਾਣੀ ਇਹਨਾਂ ਦੀ ਇਹਨਾਂ ਦੇ ਪਿਤਾ ਜੀ ਦੀ ਬੜੀ ਲੰਮਾ ਇਹਨਾਂ ਦਾ ਰਾਜਨੀਤਿਕ ਜੀਵਨ ਔਰ ਮੈਰਿਟ ਦੇ ਉੱਤੇ ਲੋਕਾਂ ਨੂੰ ਜਿਹੜੀਆਂ ਹੈਗੀਆਂ ਉਹ ਚੇਅਰਮੈਨ ਮੈਂ ਵੀ ਉਹਦੇ ਵਿੱਚੋਂ ਸ਼ਾਮਲ ਐ ਚੀਮਾ ਜੀ ਉਹਦੇ ਵਿੱਚੋਂ ਸ਼ਾਮਲ ਨੇ ਜਿਹੜਾ ਲੋਕਾਂ ਨੂੰ ਮਾਣ ਦਿੱਤਾ ਜਾ ਰਿਹਾ ਤੇ ਮੈਂ ਵਾਇਗਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਨੂੰ ਸੁਭਤ ਬਖਸ਼ੇ ਅਸੀਂ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰ ਸਕੀਏ ਵੱਧ ਤੋਂ ਵੱਧ ਜਿਹੜੇ ਆਪਣੇ ਲੋਕਾਂ ਦੇ ਦੁੱਖ ਵੰਡਾ ਸਕੀਏ ਔਰ ਮੈਨੂੰ ਪੂਰੀ ਉਮੀਦ ਹੈ ਕਿ ਅਰਬਾਜ ਨੇ ਜਾ ਬੜਾ ਇੱਕ ਮਤਲਬ ਯੰਗ ਡਾਇਨਾਮਿਕ ਸਾਡਾ ਜਿਹੜਾ ਨੌਜਵਾਨ ਉੱਭਰਦਾ ਹੋਇਆ ਸਤਾਰਾ ਇਹ ਲੋਕਾਂ ਨੂੰ ਆਵਾਜ਼ ਆਈ ਲੋਕਾਂ ਵਾਸਤੇ ਬਹੁਤ ਇੰਪੋਰਟੈਂਟ ਹੈ ਜਿਹੜੀ ਲਾਸਟ ਮਾਈਲ ਕਨੈਕਟੀਵਿਟੀ ਹੈ ਸਾਡਾ ਪੁਰਾਣਾ ਬੱਸ ਸਟੈਂਡ ਜਿਹੜਾ ਉਹਦੇ ਵਿੱਚ ਜਿਹੜੀ ਲੋਕਲ ਸਰਵਿਸ ਸ਼ੁਰੂ ਕਰਨੀ ਹੈ ਔਰ ਬਹੁਤ ਸਾਰੀਆਂ ਸਕੀਮਾਂ ਨੇ ਮੇਰੇ ਨਾਲ ਸ਼ੇਅਰ ਕੀਤੀਆਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਆਪਣੇ ਸ਼ਹਿਰ ਦਾ ਆਪਣੇ ਪਰਿਵਾਰ ਦਾ ਪਾਰਟੀ ਦਾ ਔਰ ਪੂਰੇ ਪੰਜਾਬ ਔਰ ਇਹਨੂੰ ਇੱਕ ਲਾਹੇਵੰਦ ਜਿਹੜਾ ਹੈਗਾ ਉਹ ਕੀਤਾ ਬਣਾ ਕੇ ਜਿਹੜਾ ਹੈਗਾ ਇਹਦੇ ਨਾਲ ਜਿਹੜੇ ਸਾਰੇ EMPLOYEES ਐ ਉਹਨਾਂ ਦੇ ਭਲੇ ਦੇ ਵੀ ਸੋਚਦੀ ਐ ਸਰਕਾਰ ਉਹਨਾਂ ਦੇ ਵੀ ਉਹਨਾਂ ਵਾਸਤੇ ਵੀ ਵਧੀਆ ਸਕੀਮਾਂ ਲੈ ਕੇ ਆਵਾਂਗੇ ਔਰ ਲੋਕਾਂ ਵਾਸਤੇ ਖਾਸ ਕਰਕੇ ਜਿੱਥੇ ਕਲੈਕਟਿਵਿਟੀ ਦੀ ਜ਼ਿਆਦਾ ਲੋੜ ਐ ਜਿਹੜੇ ਬੱਚਾ ਨੇ ਪੜਨ ਜਾਣਾ ਕਿਸੇ ਨੇ ਬਜ਼ੁਰਗਾਂ ਵਾਸਤੇ ਔਰ ਹੋਰ ਬਹੁਤ ਸਾਰੇ ਜਿਹੜੇ ਸਮਾਜਿਕ ਕੰਮੇ ਕਰਨਗੇ ਸੋ ਇਹਨਾਂ ਸ਼ਬਦਾਂ ਨਾਲ ਮੈਨੂੰ ਇਹਨਾਂ ਨੂੰ ਇੱਕ ਵਾਰ ਵਧਾਈ ਵੀ ਦੇਣਾ ਔਰ ਇਹਨਾਂ ਦੇ ਸਾਰੇ ਇਹਨਾਂ ਨੂੰ ਆਪਣੀਆਂ ਗੁੱਡ ਵਿਸ਼ਸ ਵੀ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋ ਕਿਸੇ ਵੀ ਮਕਾਨ ਤੱਕ ਪਹੁੰਚ ਸਕਦਾ ਤੁਮੈਂ ਵੀ ਅੱਜ ਸਾਰੇ ਸੰਗਤਾਂ ਦਾ ਤਾੜਾ ਕੱਢ ਕੇ ਤੁਸੀਂ ਆਪਣਾ ਅਰੋਹਲਾ ਸਮਾ ਕੱਢ ਕੇ ਅੱਜ ਸਾਡੇ ਆਦਰਮਾਜੀਤ ਜੀ ਨੂੰ ਪਿਆਰ ਨਾਲ ਸਿਦਾ ਪੰਜਾਬ ਸਰਕਾਰ ਤੋਂ ਸਰਦਾਰ ਹਰਮਨ ਸਿੰਘ ਬਾਜ ਦੇ ਮੋਰਚੇ ਮੈਦਾਨ ਆਇਆ ਗਿਆ ਅੱਜ ਉਹਨਾਂ ਦੀ ਰਾਜਕੁਰਸੀ ਆ ਤੁਸੀਂ ਸਾਰੇ ਭਰਾ ਸਾਰੀਆਂ ਭੈਣਾਂ ਆਪਣਾ ਜੀਪ ਸਮਾ ਕੱਢ ਕੇ ਸਰਦਾਰ ਹਰਮਨ ਸਿੰਘ ਜੀ ਦੇ ਜੀ ਨੂੰ तो तो आज तो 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 ये बहुत बहुत धन्यवाद वागुरु जी का खाली जी का

ਹੋ ਤਾਂ ਗਿਆ ਰਾਣਾ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ ਉਹਰੇ ਪਹੁੰਚੀ ਹੈ ਤਸਵੀਰਾਂ ਨੇ ਬਿਆਨ ਕਰਦੇ ਕਿ ਸ੍ਰੀ ਕੇ ਨਾਲ ਲਿਖਿਆ ਹੈ ਸਾਹ ਦੇਖੋ ਵੀ ਲੇਖਾ ਸੋ ਰਾਜੀ ਸਿੰਘ ਭੁੱਲਣ ਜਿਹੜੇ ਨੇ ਟਰਾਂਸਫਰ ਮੰਤਰੀ ਹੋ ਗਏ ਨੇ ਸਾਹਿਬ ਛੀਮਾ ਸਾਹਿਬ ਉਹਰੇ ਮੌਜੂਦ ਨੇ ਇਹ तमाम ਜਿਹੜੀ ਲੀਡਰਸ਼ਿਪ ਕਿਉਂਕਿ ਅੱਜ ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਅੱਜ ਉਹਨਾਂ ਨੂੰ ਪੀਆਰਟੀ ਦਾ ਇੱਕ ਅਹਿਮ ਅਹੁਦਾ ਚੇਅਰਮੈਨ ਬਣਾਇਆਗਾ ਸੋ ਸਮੁੱਚੀ ਲੀਡਰਸ਼ਿਪ ਜਿਹੜੀ ਆ ਅੱਜ ਉਹਨਾਂ ਨੂੰ ਅਸ਼ੀਰਵਾਦ ਦੇਣ ਲਈ ਪਹੁੰਚੀ ਆ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਗਿਆ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਮੇਰੇ ਨਾਲ ਮੇਰੇ ਕੈਬਨਿਟ ਦੇ ਵੀ ਡਾਕਟਰ ਬਰਬੀਰ ਜੀ ਔਰ ਲਾਲਜੀਤ ਭੁੱਲਰ ਜੀ ਔਰ ਬਹੁਤ ਸਾਰੇ ਸਾਡੇ ਮੰਤਰੀ ਸਾਹਿਬਾਨ ਆਕੇ ਆਲਰੇਡੀ ਅਸ਼ੀਰਵਾਦ ਦੇ ਕੇ ਚਲੇ ਗਏ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਰੂਰਾ ਜੀ ਬਲਤੇਜ ਪੰਨੂ ਜੀ ਜਿਹੜੇ ਕਿ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਮੀਡੀਆ ਐਡਵਾਈਜ਼ਰ ਨੇ ਉਹਨਾਂ ਦੀ ਭੈਣ ਮਨਪ੍ਰੀਤ ਕੌਰ ਸਮੁੱਚਾ ਪਰਿਵਾਰ ਜਿਹੜਾ ਅੱਜ ਅਸ਼ੀਰਵਾਦ ਦੇਣ ਲਈ ਪਹੁੰਚਿਆ ਸੀ ਬਹੁਤ-ਬਹੁਤ ਬੰਬੇਰੇ ਵੱਲੋਂ ਮੁਬਾਰਕਾਂ ਸਾਡੀ ਸਮੁੱਚੀ ਟੀਮ ਵੱਲੋਂ ਮੁਬਾਰਕਾਂ ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਪੀਆਰਟੀਸੀ ਦਾ ਆਧਾਰਾਗਾ ਉਹ ਇਹਨਾਂ ਦੀ ਗਵਾਹੀ ਛੋਰ ਤਰੱਕੀ ਕਰੂਗਾ ਔਰ ਇਹ ਆਪਣੀ ਸੇਵਾमां ਇਮਾਨਦਾਰੀ ਦੇ ਨਾਲ ਪਾਰਦਰਸ਼ਤਾ ਦੇ ਨਾਲ ਨਿਭਾਉਣਗੇ ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਟੀਚਾ ਹੁੰਦਾਗਾ ਕਿ ਜਿਹੜਾ ਵੀ ਕੰਮ ਕਰਨਾਗਾ ਉਹ ਇਮਾਨਦਾਰੀ ਨਾਲ ਹੋਵੇ ਪਾਰਦਰਸ਼ਤਾ ਦੇ ਨਾਲ ਹੋਵੇ ਕੋਈ ਪੱਖਪਾਤ ਨਾ ਹੋਵੇ ਮੈਂ ਸਮਝਦਾ ਇਸ ਤਰ੍ਹਾਂ ਦੀਆਂ ਇਹ ਸੇਵਾਵਾਂ ਜਿਹੜੀਆਂ ਨਰਮਾਉਣਗੇ ਕਿਉਂਕਿ ਇਹ ਪਰਿਵਾਰ ਜਿਹੜਾ ਇਹਨਾਂ ਦੇ ਪਿਤਾ ਜੀ ਭਗਵਾਨ ਭਗਵਾਨ ਦਾਸ ਜੁਨੇਜਾ ਜੀ ਦੇ ਪੁੱਤਰ ਨੇਗੇ ਉਹ ਬਹੁਤ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਖੇਤਰ ਚ ਲੱਗੇ ਹੋਏ ਨੇਗੇ ਪੁਰਾਣੇ ਸਮੇਂ ਜਦੋਂ ਇਸ ਯੂਨੀਵਰਸਿਟੀ ਪੜ੍ਹਦੇ ਸੋ ਉਸ ਸਮੇਂ ਦੇ ਜਾਣਦੇ ਆਗੇ ਭਗਵਾਨ ਦਾਸ ਜੁਨੇਜਾ ਜੀ ਨੂੰ ਉਹਨਾਂ ਦੇ ਪੁੱਤਰ ਇਹ ਵੀ ਪੋਲੀਟੀਕਲ ਲਾਈਨ ਦੇ ਅੰਦਰ ਔਰ ਸਮਾਜਿਕ ਖੇਤਰ ਦੇ ਅੰਦਰ ਆਪਣੀਆਂ ਅਹਿਮ ਭੂਮਿਕਾ ਨਿਭਾ ਚੁੱਕੇ ਨੇਗੇ ਔਰ ਅੱਜ ਬਤੌਰ ਆਮ ਆਦਮੀ ਪਾਰਟੀ ਦੇ ਸਾਥੀ ਬਤੌਰ ਸ਼੍ਰੀ ਰਵਿੰਦ ਕੇਜਰੀਵਾਜ ਦੇ ਸਾਥੀ ਬਤੌਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਛੋਟੇ ਭਰਾ ਹੁੰਦੇ ਹੋਏ ਇਸ ਸਭਾਵਾ ਜਿਹੜੀਆਂ ਇਹਨਾਂ ਨੂੰ ਸੌਂਪੀਆਂ ਗਈਆਂ ਨੇ ਔਰ ਮੈਨੂੰ ਸਮਝਦਾ ਹੈ ਇਸ ਸਭਾਵਾ ਜਿਹੜੀਆਂ ਬੜੇ ਅੱਛੇ ਢੰਗ ਨਾਲ ਨਿਭਾਉਣਗੇ ਜੀਮਾ ਸਾਹਿਬ ਕੱਲ੍ਹ ਸੈਂਟਰ ਦਾ ਬੈਰਡ ਪੇਸ਼ ਹੋਣ ਜਾ ਰਿਹਾ ਹੈ ਕੀ ਲੱਗਦਾ ਕੋਈ ਪੀਆਰਟੀ ਆਸ ਹੈ ਕੋਈ ਅਹਿਮ ਆਸ ਹੈ ਕਿ ਇਹਦੇ ਵਿੱਚ ਕੋਈ ਮਜ਼ਾ ਪਾਉਗੇ ਕੁਝ ਅਹਿਮ ਖਾਣੇ ਤੋਂ ਮੈਨੂੰ ਪੂਰਨਾਸ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦਾ ਇਨਸਾਫ ਕਰੂਗੀ ਪੰਜਾਬ ਦੇ ਜਿਹੜੇ ਰੁਕੇ ਹੋਏ ਫੰਡ ਨੇ 8.5 ਹਜ਼ਾਰ ਕਰੋੜ ਰੁਪਿਆ ਆਰਡੀਐਫ ਦਾ ਪੈਸਾ ਜਿਹੜਾ ਉਸ ਬਜਟ ਦੇ ਅੰਦਰ ਰਿਲੀਜ਼ ਕਰਨਗੇ ਔਰ ਇਸ ਬਜਟ ਦੇ ਅੰਦਰ ਜੋ ਕਹਿਰ ਜੋ ਹੜਾ ਦਾ ਕਹਿਰ ਪੰਜਾਬ ਤੇ ਆਇਆ ਸੀ ਬਹੁਤ ਵੱਡੀ ਪੱਧਰ ਤੇ ਹੜ ਜਿਹੜੇ ਪੰਜਾਬ ਚ ਆਏ ਸੀ ਉਹਦੇ ਮੁਆਵਜ਼ੇ ਦਾ ਐਲਾਨ ਪ੍ਰਧਾਨ ਮੰਤਰੀ ਸਾਹਿਬ ਕਰਕੇ ਗਏ ਸੀ ਪਹਿਲੀ ਫੇਰੀ ਦੇ ਦੌਰਾਨ 1600 ਕਰੋੜ ਰੁਪਿਆ ਦਾ 1 ਰੁਪਿਆ ਨਹੀਂ ਆਇਆ ਉਹ 1600 ਕਰੋੜ ਰੁਪਿਆ ਦਾ ਚੈੱਕ ਵੀ ਲੈ ਕੇ ਆਉਣਗੇ ਔਰ ਜਿਹੜਾ ਸੀ 20000 ਕਰੋੜ ਰੁਪਏ ਦਾ ਹੋਰ ਐਸਟੀਮੇਟ ਭੇਜਿਆਗਾ ਉਹਦਾ ਵੀ ਐਲਾਨ ਜਿਹੜਾ ਕਰਕੇ ਜਾਣਗੇ ਇਸ ਤੋਂ ਬਿਨਾ ਜਿਹੜਾ ਸਾਡਾ ਵਿੱਤੀ ਨੁਕਸਾਨ ਜਦੋਂ ਭਾਰਤ ਪਾਕਿਸਤਾਨ ਦੇ ਦੌਰਾਨ ਬਹੁਤ ਵੱਡੀ ਟੈਨਸ਼ਨ ਕ੍ਰੀਏਟ ਹੋਈ ਤਾਂ ਬਹੁਤ ਵੱਡਾ ਵਿੱਤੀ ਨੁਕਸਾਨ ਜਿਹੜਾ ਸਾਡੇ ਜੇ ਮੈਂ ਗੱਲ ਕਰਾਂ ਬਾਰਡਰ ਦੇ ਡਿਸਟ੍ਰਿਕਟ ਦੀ ਹੋਇਆ ਉਹ ਨੁਕਸਾਨ ਦੀ ਪਰਭਾਈ ਦਾ ਵੀ ਐਲਾਨ ਕਰਕੇ ਜਾਣਗੇ ਕਿਉਂਕਿ ਪੰਜਾਬ ਉਹ ਰਾਜ ਆ ਜਿਹਦਾ ਸਭ ਤੋਂ ਲੰਬਾ ਬਾਰਡਰ 550 ਕਿਲੋਮੀਟਰ ਦਾ ਲੰਬਾ ਬਾਰਡਰ ਪਾਕਿਸਤਾਨ ਨਾਲ ਲੱਗਦਾਗਾ ਔਰ ਪਾਕਿਸਤਾਨ ਹਮੇਸ਼ਾ ਹੀ ਆਪਣੇ ਨਾਪਾਕ ਰਾਜਦਿਆਂ ਦੇ ਰਾਹੀਂ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦਾਗਾ ਦੇਸ਼ ਦੀ ਏਕਤਾ ਤੇ ਖੜਤਾ ਨੂੰ ਤੋੜਨਾ ਚਾਹੁੰਦਾਗਾ ਉਹਦੇ ਲਈ ਵੀ ਮੈਂ ਜਦੋਂ ਪ੍ਰੀ-ਬਲਿਸ਼ ਮੀਟਿੰਗ ਹੋਈ ਸੀ ਮੈਡਮ ਦਿਨਮਲਾ ਸੀਤਾਰਨ ਰਮਨਜੀਤ ਦੇ ਸਾਹਮਣੇ ਵਲਟ ਰੱਖਿਆ ਸੀਗਾ ਕਿ ਸਾਨੂੰ ਸਾਡੀ ਡਿਫੈਂਸ ਲਾਈਨ ਨੂੰ ਹੋਰ ਸਟਰੋਂਗ ਕਰਨ ਦੇ ਲਈ 1000 ਕਰੋੜ ਰੁਪਏ ਦਿਓ ਤਾਂ ਕਿ ਅਸੀਂ ਆਪਣੇ ਜਿਹੜੇ ਪੁਲਿਸ ਸਟੇਸ਼ਨ ਨੇ ਉਹਨਾਂ ਨੂੰ ਸਟਰੋਂਗ ਕਰ ਸਕੀਏ ਇਸ ਤੋਂ ਬਿਨਾ ਅਸੀਂ ਮੈਂ ਮੰਗ ਕਰਕੇ ਆਇਆ ਸੀਗਾ ਕਿ ਪੰਜਾਬ ਦੀ ਇਹਦੇ ਸੈਂਟਰ ਦੀਆਂ ਸਕੀਮਾਂ ਨੇ ਖਾਸ ਕਰਕੇ ਚਾਹੇ ਉਹ ਆਂਗਣ ਮਾੜੀ ਦੀ ਜੋ ਮੱਡੇ ਮੀਲ ਦੀ ਚਾ ਆਸ਼ਾ ਬਰਕਰਰ ਦੀ ਉਹਨਾਂ ਦਾ ਇਨਸੈਂਟਿਵ ਉਹਨਾਂ ਦਾ ਆਨਰੇਰੀਅਮ ਜਿਹੜਾ ਲਗਭਗ 15 ਸਾਲ ਤੋਂ 1 ਰੁਪਿਆ ਨਹੀਂ ਵਧਾਇਆ ਉਹਦੇ ਵਿੱਚ ਮੈਨੂੰ ਆਸ ਆ ਕਿ ਉਹ ਵੀ ਪੈਸੇ ਜਿਹੜੇ ਵਧਾਉਣਗੇ ਇਹ ਕਿਉਂਕਿ ਮੈਂ ਲਿਖ ਕੇ ਦੇਖਿਆਗਾ ਇਸ ਤੋਂ ਬਿਨਾ ਇਸ ਤੋਂ ਬਿਨਾ ਮੈਨੂੰ ਆਸ ਆ ਕਿ ਜਿਹੜੀ ਕਿਉਂਕਿ ਕੱਲ ਨੂੰ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਆ ਰਹੇ ਨੇਗੇ ਕੱਲ ਨੂੰ ਮੈਨੂੰ ਆਸ ਆ ਕਿ ਆ ਕੇ ਅਲਾਉਟ ਕਰਨਗੇ ਕਿ ਪੰਜਾਬ ਦੇ ਅੰਦਰ ਜਿਹੜੀ ਜਾਂ ਦੇਸ਼ ਦੇ ਅੰਦਰ ਜਿਹੜੀ ਗਰੀਬ ਲੋਕਾਂ ਦੇ ਲਈ ਨਰੇਗਾ ਦੀ ਸਕੀਮ ਸ਼ੁਰੂ ਸੀਗੀ 2005 ਤੋਂ ਨਰੇਗਾ ਦੀ ਸਕੀਮ ਸ਼ੁਰੂ ਸੀ ਜਿਹਦੇ ਨਾਲ ਮੈਂ ਸਮਝਦਾ ਪਿੰਡਾਂ ਦੇ ਗਰੀਬ ਲੋਕ ਸ਼ਹਿਰਾਂ ਦੇ ਗਰੀਬ ਲੋਕ ਥੋੜਾ ਬਹੁਤ ਉਹਨਾਂ ਨੂੰ ਰੋਜ਼ਗਾਰ ਮਿਲਦਾ ਸੀਗਾ ਜਿਹੜਾ ਰੋਜ਼ਗਾਰ ਭਾਰਤੀ ਜਨਤਾ ਪਾਰਟੀ ਨੇ ਖੋਇਆਗਾ ਉਹ ਰੋਜ਼ਗਾਰ ਦੁਬਾਰਾ ਬਹਾਲ ਕਰਕੇ ਜਾਣਗੇ ਬੇਸ਼ੱਕ ਨਰੇਗਾ ਦਾ ਨਾਮ ਬਦਲ ਕੇ ਜੀ ਰਾਮ ਜੀ ਰੱਖ ਦੇਣ ਪਰ ਮੈਨੂੰ ਆਸ ਆ ਕਿ ਕੱਲ ਨੂੰ ਆ ਕੇ ਐਲਾਨ ਕਰ ਲਗੇ ਕਿ ਅਸੀਂ ਨਰੇਗਾ ਦੀ ਸਕੀਮ ਜਿਹੜੀ ਆ ਦੁਬਾਰਾ ਬਹਾਲ ਕਰਾਂਗੇ ਗਾਤਾਰ ਗਰੀਬ ਲੋਕ ਨੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਹਾਂ ਵੀ ਉਹ ਜਿਹੜੇ ਇਲਾਜ ਬਿਲਕੁਲ ਮੇਰੇ ਵੱਡੇ ਭਰਾ ਡਾਕਟਰ ਬਲਬੀਰ ਜੀ ਬੜੇ ਅੱਛੇ ਤਰੀਕੇ ਨਾਲ ਲੱਗੇ ਹੋਏ ਨੇ ਕਿ ਕਿਉਂਕਿ ਸਾਡੇ ਕੌਮੀ ਕਨਵੀਨਰ ਜੀ ਦਾ ਹਰਵਿੰਦ ਕੇਜਰੀਵਾਲ ਜੀ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਿਜ਼ਨ ਆ ਕਿ ਪੰਜਾਬ ਦੇ ਹਰੇਕ ਵਿਅਕਤੀ ਦਾ ਪਹਿਲਾਂ ਤਾਂ ਪਰਮਾਤਮਾ ਕੀ ਅਰਦਾਸ ਕਰਦੇ ਆ ਕਿ ਬਿਮਾਰ ਨਾ ਹੋਵੇ ਕਿਉਂਕਿ ਪੰਜਾਬ ਤੰਦਰੁਸਤ ਲੋਕਾਂ ਦੀ ਧਰਤੀ ਆ ਪੰਜਾਬ ਜਰਖੇਸ ਲੋਕਾਂ ਦੀ ਧਰਤੀ ਆ ਪੰਜਾਬ ਸੂਰਬੀਰਾਂ ਦੀ ਧਰਤੀ ਆ ਇਥੇ ਕੋਈ ਬਿਮਾਰ ਬਹੁਤ ਘੱਟ ਹੁੰਦੇ ਨੇ ਪਰ ਲੇਕਿਨ ਜੇਕਰ ਕੋਈ ਬਿਮਾਰ ਹੋਊਗਾ ਤਾਂ ਉਹਦਾ ਇਲਾਜ ਕਰਨ ਦੇ ਲਈ ਪੰਜਾਬ ਸਰਕਾਰ ਜਿਹੜੀ ਆ ਉਹ ਸਭ ਤੋਂ ਅੱਗੇ ਖੜੀ ਹੋਊਗੀ ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਡਿਊਟੀ ਲਾਈ ਆ ਡਾਕਟਰ ਬਲਬੀਰ ਜੀ ਦੀ ਹੁਣ ਵੀ ਇਹਨਾਂ ਨੇ ਜਲਦੀ ਜਾਣਾਗਾ ਜਾ ਕੇ ਪ੍ਰਬੰਧ ਕਰ ਰਹੇ ਨੇ ਬਹੁਤ ਸਾਰੇ ਹਸਪੀਟਲ ਪੈਨਲ ਤੇ ਲਾਏ ਨੇਗੇ ਜਿਨ੍ਹਾਂ ਦੀ ਗਿਣਤੀ ਇਹ ਦੱਸ ਸਕਦੇ ਨੇਗੇ ਪਰ ਮੈਂ ਸਾਬੰਦ ਹਰ ਇੱਕ ਵਿਅਕਤੀ ਜਿਹੜਾ ਪੰਜਾਬ 'ਚ ਰਹਿੰਦਾਗਾ ਜੇਕਰ ਖੁਦਾਨਾ ਖਾਸ ਸਭ ਵਾਰ ਹੋ ਜਾਣਾ 10 ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਸਰਕਾਰ ਕਰਵਾਊਗੀ ਸਾਨੂੰ ਲੱਗੇ ਯੋਜਨਾਵਾਂ ਕਾਫੀ ਬਣਾਈ ਕਿ ਉਹਨਾਂ ਦੇ ਉੱਪਰ ਕੋਈ ਮਾਡਲ ਦਿਖਾਈ ਦੇਵੇ ਬਿਲਕੁਲ ਪੀਆਰਟੀਸੀ ਅੰਦਰ ਜਲਦੀ ਹੀ ਲਗਭਗ 254 ਬੱਸਾਂ ਜਿਹੜੀਆਂ ਉਹ ਪਾਆਂ ਜਾਣਗੀਆਂ ਇਸ ਤੋਂ ਇਲਾਵਾ 100 ਜਿਹੜੀਆਂ ਮਿੰਨੀ ਬੱਸਾਂ ਪਾਆਂ ਜਾਣਗੀਆਂ ਤੇ 309 ਜਿਹੜੀਆਂ ਨਾਰਮਲ ਬੱਸਾਂ ਨੇ ਉਹ ਪਾਆਂ ਜਾਣਗੀਆਂ ਉਸ ਵੱਡੇ ਪੱਧਰ ਦੇ ਉੱਤੇ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਪੀਆਰਟੀਸੀ ਜਿਹੜੀ ਆ ਉਹ ਚਮਕਦੀ ਧਮਕਦੀ ਔਰ ਸੜਕਾਂ ਤੇ ਦੌੜਦੀ ਦਿਖਾਈ ਦੇਖੋਗੇ ਆਦੇ ਵਿੱਚ ਇੱਕ ਫੈਰਨੇ ਤੋਂ ਲੁਧਿਆਣੇ ਦੇ ਵਿੱਚ ਵੀ ਇਵੈਂਟ ਹੋਇਆ ਉਸੋਂ ਲੈ ਕੇ ਕੀ ਕਹੋ ਦੇਖੋ ਬਹੁਤ ਸਾਰਾ ਸੋਸ਼ਲ ਮੀਡੀਆ ਦੇ ਉੱਤੇ ਝੂਠ ਬੋਲਿਆ ਜਾ ਰਿਹਾ ਕੁਫਰ ਤੋਲਿਆ ਜਾ ਰਿਹਾ ਔਰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੇ ਲਈ ਕੁਝ ਲੋਕ ਸਿਰਫਰੇ ਲੋਕ ਇਸ ਤਰ੍ਹਾਂ ਕਰ ਰਹੇ ਨੇ ਬਿਲਕੁਲ ਜਿਹੜਾ ਵੀ ਇਸ ਤਰ੍ਹਾਂ ਕਰੂਗਾ ਉਹਦੇ ਖਿਲਾਫ ਅਸੀਂ ਡਟ ਕੇ ਐਕਸ਼ਨ ਲਵਾਂਗੇ ਚਾਹੇ ਕੋਈ ਸੋਸ਼ਲ ਮੀਡੀਆ ਤੇ ਕਰਦਾਗਾ ਚਾਹੇ ਕੋਈ ਪ੍ਰਿੰਟ ਮੀਡੀਆ ਤੇ ਕਰਦਾਗਾ ਜਿਹੜਾ ਵੀ ਪੰਜਾਬ ਦੇ ਪੰਜਾਬ ਦੇ ਲੋਕਾਂ ਦੇ ਖਿਲਾਫ ਸਾਜ਼ਿਸ਼ ਰਚਦਾਗਾ ਉਹਦੇ ਖਿਲਾਫ ਐਕਸ਼ਨ ਹੋਊਗਾ ਮੈਂ ਸਾਰਿਆਂ ਨੂੰ ਹੱਥ ਬਨ ਕੇ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਝੂਠੀਆਂ ਅਫਵਾਹਾਂ ਇਸ ਤਰ੍ਹਾਂ ਦੇ ਗਲਤ ਤਰੀਕੇ ਜਿਹੜੇ ਨਾ ਪੜਾਏ ਜਾਣ ਪੰਜਾਬ ਨੂੰ ਗਬਸਦਾਗਾ ਗੁਰਾਂ ਦੇ ਨਾਂ ਤੇ ਬਸਦਾਗਾ ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਅੱਜ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਕੋਈ ਤੋੜ ਨਹੀਂ ਸਕਿਆ ਪੰਜਾਬ ਦੇ ਅੰਦਰ ਕਦੇ ਵੀ ਅੱਜ ਤੱਕ ਸਦੀਆਂ ਤੋਂ ਲੈ ਕੇ ਹੁਣ ਤੱਕ ਨਫਰਤ ਦੇ ਬੀਜ ਜਿਹੜੇ ਨੇਗੇ ਉਹ ਬੀਜੇ ਨਹੀਂ ਜਾ ਸਕੇ ਇੱਥੇ ਨਫਰਤ ਨਹੀਂ ਪੈਦਾ ਹੋ ਸਕੀ ਸੋ ਜਿਹੜੇ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੇ ਨੇਗੇ ਉਨ੍ਹਾਂ ਦੇ ਖਿਲਾਫ ਬਹੁਤ ਜਲਦ ਐਕਸ਼ਨ ਹੋਣ ਜਾ ਰਿਹਾ ਕੋਈ ਕਿਸੇ ਦੀ ਨਜਾਇਜ਼ ਨਹੀਂ ਕੀਤੀ ਗਈ ਉਹ ਆ ਵੇਖਿਆ ਪਿਛਲੇ ਦਿਨੀ ਇੱਕ ਜਗ੍ਹਾ ਤੇ ਪੁਲਿਸ ਇੰਸਪੈਕਟਰ ਨੂੰ ਉਹ ਡੀਜਨ ਪਾ ਕੇ ਆਗਲਾ ਦਿੱਤੀ ਗਈ ਇੱਕ ਜਗ੍ਹਾ ਤੇ ਅਫਸਰਾਂ ਦੇ ਉੱਤੇ ਬਤਸ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਉਹ ਤੇ ਵੇਖੋ ਕਾਨੂੰਨ ਤਹਿਤ ਪੁਲਿਸ ਨੇ ਕਾਰਵਾਈ ਕੀਤੀ ਹੈ ਕਿਸੇ ਦੀ ਕੋਈ ਨਜਾਇਜ਼ ਗ੍ਰਿਫਤਾਰੀ ਨਹੀਂ ਹੋਈ ਉਹਦੇ 'ਚ ਵੀ ਵੇਖੋ ਸਾਡੀ ਕੋਸ਼ਿਸ਼ ਇਹ ਹੋਗਾ ਸਾਡੇ ਪਰਿਵਾਰ ਨੇ ਉਹ ਵੀ ਸਾਡੇ ਲਈ ਕੋਈ ਵੱਖਰੀ ਬਣਾਓ ਉਹ ਹਾਈ ਕੋਰਟ ਤੇ ਸਟੇ ਹੋ ਜਣੀ ਆ ਪਾਲਿਸੀ ਜਿਹੜੀ ਸਰਤਾਰ ਭਗਵਤ ਸਿੰਘ ਮਾਜੀ ਨੇ ਬਣਾਈ ਆ ਐਡਵੋਕੇਟ ਚਰਨਲ ਲਾਲ ਸਾਰੇ ਹਾਈ ਕੋਰਟ ਦੇ ਪੱਖ ਵੇਖ ਕੇ ਵਿਚਾਰ ਪਾਚ ਕੇ ਫੇਰੀ ਬਣਾਈ ਆ ਪੁਲਿਸ ਸਾਹਿਬ ਬਹੁਤ ਮਾਰ ਕੇ ਗੱਲ ਕਰਦਾ ਕਿ ਉਹ ਮੰਗ ਤੇ ਪੂਰੀ ਨਹੀਂ ਹੁੰਦੀ ਬਹੁਤ ਸਾਰੀਆਂ ਨਜਾਇਜ਼ ਬੱਸਾਂ ਚੱਲਦੀਆਂ ਜਿਹੜੀਆਂ ਜਿਹੜੇ ਟਰਾਂਸਪੋਰਟ ਵਿਭਾਗ ਨੂੰ ਬੜਾ ਨੁਕਸਾਨ ਕਰਦੀਆਂ ਜਦੋਂ ਅਫਸਰਾਂ ਨੂੰ ਸੰਬੰਧੀ ਫੋਨ ਕੀਤਾ ਜਾਂਦਾ ਫੋਨ ਤੱਕ ਨਹੀਂ ਚੱਕਦੇ ਕੋ ਗੱਲ ਹੈ ਤੁਸੀਂ ਮੈਨੂੰ ਦਿਓ ਉਹਨਾਂ ਬੱਸਾਂ ਦੇ ਨੰਬਰ ਜਿਹੜੀ ਕੋ ਨਜਾਇਜ਼ ਚੱਲਦੀ ਹੈ ਉਹਨਾਂ ਤੇ ਕਾਰਵਾਈ ਹੋਊਗੀ ਉਹ ਪੱਕੇ ਤ ਬਾਕੀ ਤੋਂ ਆ ਵੇਖਿਆ ਪਿਛਲੇ ਸਮੇਂ ਚ 2022 ਤੋਂ ਪਿੱਛੇ ਆਪਾਂ ਚੱਲ ਜੀਏ ਭਾਵੇਂ ਹਾਈਵੇਅ ਆ ਤੇ ਭਾਵੇਂ ਛੋਟੇ ਰੋੜ ਆ ਉਹਨਾਂ ਦੇ ਉੱਤੇ ਆਪਾਂ ਵੇਨੇ ਨੇ ਪ੍ਰਾਈਵੇਟ ਬੱਸਾਂ ਬਹੁਤਿਆਂ ਦੀਆਂ ਦੀਆਂ ਤੇ ਸਰਕਾਰੀ ਨਹੀਂ ਦੀਆਂ ਹੁੰਦੀਆਂ ਹੁਣ ਪ੍ਰਾਈਵੇਟ ਬੱਸਾਂ ਘੱਟ ਦੀਆਂ ਸਰਕਾਰੀ ਵੱਧ ਦੀਆਂ ਹੈਗੀਏ